ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਏ ਹਾਂ ਅੱਜ ਆਪਾਂ ਤੁਹਾਡੇ ਲਈ ਵਰਕ ਵਾਲੇ ਬਹੁਤ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਹੋਣਗੇ, ਤੁਹਾਡੇ ਬਜਟ 'ਚ ਰਹਿਣ ਵਾਲੇ ਹੋਣਗੇ, ਕੋਈ ਕੋਸਟਲੀ ਨਹੀਂ ਹੋਣਗੇ। ਰੇਟ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ। ਜਿਹੜੀਆਂ ਮੇਰੀਆਂ ਭੈਣਾਂ ਦੀ ਰਿਕੁਆਇਰਮੈਂਟ ਆ, ਜ਼ਰੂਰਤ ਆ, ਜਿਹੜੀਆਂ ਮੇਰੀਆਂ ਭੈਣਾਂ ਨੂੰ ਕਲਰ ਡਿਜ਼ਾਈਨ ਪਸੰਦ ਨੇ, ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਉਹ ਆਨਲਾਈਨ ਰਹਿਣ ਵਾਲਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦੇ ਸਾਤੋਂ ਸੂਟ ਦਾ ਸਾਨੂੰ ਆਰਡਰ ਦੇ ਸਕਦੇ ਹੋ ਤੇ ਘਰ ਬੈਠੇ ਮੰਗਵਾ ਸਕਦੇ ਹੋਗੇ। ਆਪਣਾ ਜੇ ਤੁਸੀਂ ਆਪਣੀ ਪਸੰਦ ਦੇ ਕਿਸੇ ਵੀ ਫੈਬਰਿਕ ਤੇ ਵਰਕ ਲੈਣਾ ਗਾ, ਕਿਸੇ ਵੀ ਪ੍ਰਕਾਰ ਦਾ ਲੈਣਾ, ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋ। ਕਿਸੇ ਪ੍ਰਕਾਰ ਦੀ ਤੁਸੀਂ ਸਾਡੇ ਤੋਂ ਸਟਿਚਿੰਗ ਲੈਣੀ ਆ, ਸਿੰਪਲ ਤੋਂ ਲੈ ਕੇ ਡਿਜ਼ਾਈਨਰ ਤੱਕ ਕਿਸੇ ਵੀ ਪ੍ਰਕਾਰ ਦੀ ਸਟਿਚਿੰਗ ਲੈਣੀ ਆ, ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਇਸ ਲਈ ਆਪਾਂ ਦੁਬਾਰਾ ਫੇਰ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਕਲਰ ਜਿਹੜਾ ਆ ਗਿਆ ਪਹਿਲਾਂ ਆਪਣੇ ਕੋਲੇ ਪਿੰਕ ਪੀਚ ਜਿਹਾ ਆ ਗਿਆ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੋਊਗੀ। ਘੇਰੇ ਦਾ ਵਰਕ ਹੋਊਗਾ, ਲੈਂਥ ਦੀ ਕੋਈ ਇਸ਼ੂ ਨਹੀਂ ਹੋਣੀ, ਜਿੰਨੀ ਤੁਸੀਂ ਆਪਦੀ ਮਰਜ਼ੀ ਨਾਲ ਰੱਖ ਸਕਦੇ ਹੋ ਲੈਂਥ, ਕਿਉਂਕਿ ਇਹਦੇ ਘੇਰੇ ਤੇ ਵਰਕ ਹੈਗਾ। ਸਾਰਾ ਮੋਤੀਆਂ ਦਾ ਵਰਕ ਕੀਤਾ ਹੋਇਆ ਇਹਦੇ, ਚੈੱਕ ਕਰ ਸਕਦੇ ਹੋ ਤੁਸੀਂ, ਸਾਰੇ ਮੋਤੀਆਂ ਦੀ ਡਿਜ਼ਾਈਨਿੰਗ ਹੈਗੀ। ਜਿਹੜੀ ਸਿੱਪੀ ਲਾਈ ਹੋਈ ਆ ਉਹ ਵੀ ਮੋਤੀ ਦੇ ਨਾਲ ਦੀ ਲਾਈ ਹੋਈ ਆ। ਵਾਈਟ ਕਲਰ ਦਾ ਵਰਕ ਕੀਤਾ ਹੋਇਆ ਵਾਈਟ ਮੋਤੀਆਂ ਨਾਲ। ਥ੍ਰੈਡ ਦਾ ਵਰਕ ਨਹੀਂ ਹੈਗਾ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਹੈਗਾ। ਬਰੀਕ ਵਾਈਟ ਮੋਤੀ ਲਾਏ ਹੋਏ ਨੇ ਇਹਨੂੰ, ਚੈੱਕ ਕਰ ਸਕਦੇ ਹੋ ਤੁਸੀਂ। ਰੇਟ ਵੀ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ। ਸਾਰੇ ਸੂਟਾਂ ਦਾ ਅਲੱਗ-ਅਲੱਗ ਪ੍ਰਾਈਸ ਹੋਊਗਾ। ਜਿਹੜੇ ਪੈਨਲ ਜਾ ਰਹੇ ਨੇ ਉੱਪਰ ਨੂੰ, ਇਹ ਵੀ ਮੋਤੀਆਂ ਦਾ ਵਰਕ ਕੀਤਾ ਹੋਇਆ ਹੈਗਾ। ਸੋ ਸਿੱਪੀ ਨਾਲ ਲਾਈ ਹੋਈ ਹੈ, ਨਾਲ ਲਾਏ ਹੋਏ ਆ ਮੋਤੀ। ਆਹ ਵਾਲੀ ਆਉਣੀ ਆ ਇਹਦੀ ਬਾਜੂ ਤੇ ਵਰਕ। ਇਹਦੀ ਬਾਟਮ ਨਹੀਂ ਹੈਗੀ, ਸਿਰਫ ਬਾਜੂ ਮਿਲਣਗੀਆਂ ਇਕੱਲੀਆਂ। ਤੁਹਾਡੀ ਮਰਜ਼ੀ ਹੈ, ਤੁਸੀਂ ਪੌਂਚਿਆਂ ਤੇ ਵੀ ਕਰ ਸਕਦੇ ਹੋ। ਇਹਦੇ ਨਾਲ ਜਿਹੜੀ ਦੁਪੱਟਾ ਰੱਖਿਆ ਹੋਇਆਗਾ, ਇਹ ਸਾਸਾ ਸਿਮਰ ਦੇ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ। ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ ਉਹ ਵੀ ਸੇਮ ਫੈਬਰਿਕ ਦਾ ਰੱਖਿਆ ਹੋਇਆ। ਦੁਪੱਟੇ ਤੇ ਆਹ ਵਾਲੀ ਲੈਸ ਲਾ ਕੇ ਡਿਜ਼ਾਈਨਿੰਗ ਕੀਤੀ ਹੋਈ ਆ, ਨਾਲ ਤੁਹਾਨੂੰ ਮੋਤੀਆਂ ਵਾਲੀ ਲੈਸ ਮਿਲੂਗੀ। ਜਿੱਦਾਂ ਦਾ ਵਰਕ ਕੀਤਾ ਹੋਇਆ ਸੂਟ ਦੇ ਵਿੱਚ, ਉਦਾਂ ਦੀ ਮੋਤੀਆਂ ਵਾਲੀ ਲੈਸ ਮਿਲੂਗੀ। ਬਹੁਤ ਜ਼ਿਆਦਾ ਵਧੀਆ ਦੁਪੱਟਾ ਹੋਊਗਾ, ਚੈੱਕ ਕਰ ਸਕਦੇ ਹੋ। ਖੁੱਲ੍ਹਾ ਡੁੱਲਾ ਦੁਪੱਟਾ ਮਿਲੂਗਾ ਪੂਰਾ, ਇੱਦਾਂ ਨਹੀਂ ਹੈਗਾ ਵੀ ਦੁਪੱਟਾ ਛੋਟਾ ਹੋਊਗਾ। ਜਿੱਦਾਂ ਦਾ ਫੈਬਰਿਕ ਹੈਗਾ ਉਦਾਂ ਦਾ ਹੀ ਦੁਪੱਟਾ ਮਿਲੂਗਾ ਤੁਹਾਨੂੰ, ਚੈੱਕ ਕਰ ਸਕਦੇ ਹੋ। ਇਹ ਸੀ ਆਪਣੇ ਕੋਲ ਇਹਦੇ ਵਿੱਚ ਫਸਟ ਕਲਰ, ਸਿੰਗਲ ਹੀ ਪੀਸ ਹੈਗਾ ਇਹ ਆਪਣੇ ਕੋਲੇ। ਇਹਦਾ ਰੇਟ ਹੈਗਾ ਜਿਹੜਾ ਸੂਟ ਦਾ 2300 ਰੁਪਈਆ ਰਹਿਣ ਵਾਲਾ ਗਾ ਵਿਦ ਸ਼ਿਪਿੰਗ।
ਅਗਲਾ ਜਿਹੜਾ ਸੂਟ ਆ ਗਿਆ ਆਪਣੇ ਕੋਲੇ, ਇਹ ਵੀ ਸ਼ਿਮਰ ਤੇ ਆ ਗਿਆ। ਇਹਦਾ ਪੂਰਾ ਫਰੰਟ ਮਿਲੂਗਾ ਤੁਹਾਨੂੰ ਸੂਟ ਦਾ, ਮਸਟਰਡ ਕਲਰ ਦਾ ਸੂਟ ਹੈਗਾ, ਬਹੁਤ ਜ਼ਿਆਦਾ ਹੈਵੀ ਵਰਕ ਨਾਲ ਮਿਲੂਗਾ। ਚੈੱਕ ਕਰ ਸਕਦੇ ਹੋ। ਲੈਂਥ ਦੀ ਇਹਦੀ ਵੀ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਇਹਦਾ ਨੈਕ ਨਹੀਂ ਬਣਿਆ ਹੋਇਆ, ਸਿੱਧਾ ਹੀ ਵਰਕ ਕੀਤਾ ਹੋਇਆ ਪੂਰਾ ਫਰੰਟ ਤੇ। ਜਿੰਨੀ ਮਰਜ਼ੀ ਤੁਸੀਂ ਨੈਕ ਉਹ ਰੱਖ ਸਕਦੇ ਹੋਗੇ। ਆਲ ਓਵਰ ਸੂਟ ਮਿਲਣਾ ਤੁਹਾਨੂੰ ਇਹ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ ਇਹਦੀ, ਪੂਰਾ ਫਰੰਟ ਕਵਰ ਹੈਗਾ। ਇਹਦਾ ਸਿਰਫ ਵਰਕ ਇਕੱਲਾ ਫਰੰਟ ਹੀ ਬਣਿਆ ਹੋਇਆ, ਇਹਦੇ ਬਾਜੂ ਤੇ ਵਰਕ ਹੈਗਾ ਗਾ, ਸਲਵਾਰ ਨਹੀਂ ਬਣੀ ਹੋਈ ਇਹਦੀ, ਬਾਟਮ ਨਹੀਂ ਬਣੀ ਹੋਈ। ਤੁਸੀਂ ਚਾਹੋ ਇਹਨੂੰ ਬਾਟਮ ਤੇ ਕਰ ਸਕਦੇ ਹੋ ਵਰਕ ਨੂੰ। ਬਹੁਤ ਜ਼ਿਆਦਾ ਹੈਵੀ ਵਰਕ ਹੈਗਾ ਬਾਜੂ ਤੇ ਵੀ, ਚੈੱਕ ਕਰ ਸਕਦੇ ਹੋ। ਇਹਦੇ ਨਾਲ ਰੱਖਿਆ ਹੋਇਆ ਹੈਗਾ ਜਿਹੜਾ ਦੁਪੱਟਾ ਰੱਖਿਆ ਹੋਇਆ, ਪਿਓਰ ਔਰਗੈਂਜਾ ਦਾ ਰੱਖਿਆ ਹੋਇਆ ਹੈਗਾ। ਨਿਊ ਜਿਹਾ ਸ਼ੇਡ ਆ ਦੁਪੱਟੇ ਦਾ ਵੀ, ਬਿਲਕੁਲ ਸੌਫਟ ਔਰਗੈਂਜਾ ਗਈ, ਇੱਦਾਂ ਨਹੀਂ ਹੈਗਾ ਵੀ ਖੜਮਾ ਖੜਮਾ ਜਿਹਾ ਦੁਪੱਟਾ ਰਹੂਗਾ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਹੈਗੀ ਦੁਪੱਟੇ ਦੀ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ, ਸਾਰਾ ਵਰਕ ਮਿਲੂਗਾ ਤੁਹਾਨੂੰ ਵਿੱਚ ਇਹਦੇ। ਇਹ ਸੀ ਇਹਦੇ ਵਿੱਚ ਆਪਣੇ ਕੋਲੇ ਫਸਟ ਕਲਰ। ਸੈਕੰਡ ਕਲਰ ਮਿਲ ਜੂ ਇਹਦੇ ਵਿੱਚ ਤੁਹਾਨੂੰ, ਇਹਦੇ ਵਿੱਚ ਗ੍ਰੀਨ, ਗ੍ਰੀਨ ਦੇ ਨਾਲ ਤੁਹਾਨੂੰ ਮਿਲ ਜੂਗਾ ਮਸਟਰਡ ਕਲਰ ਦਾ ਦੁਪੱਟਾ। ਇਹਦੇ ਵਿੱਚ ਦੋ ਕਲਰ ਨੇ। ਇਹਨਾਂ ਦਾ ਸੂਟਾਂ ਦਾ ਵੀ ਰੇਟ ਆ ਜਿਹੜਾ 2300 ਰੁਪਈਆ ਰਹਿਣ ਵਾਲਾ ਗਾ। ਇਹ ਜਿਹੜੇ ਤਿੰਨ ਕਲਰ ਦਿਖਾਏ ਨੇ ਆਪਾਂ ਤੁਹਾਨੂੰ, ਇਹਨਾਂ ਦਾ ਰੇਟ 2300 ਰੁਪਈਆ ਰਹਿਣ ਵਾਲਾ ਗਾ। ਅਗਲਾ ਜਿਹੜਾ ਨੈਕਸਟ ਕਲਰ ਦਿਖਾਵਾਂਗੇ, ਇਹ ਸਕਿਨ ਤੇ ਦਿਖਾਵਾਂਗੇ। ਸਕਿਨ ਕਲਰ ਦਾ ਸੂਟ ਹੋਊਗਾ ਇਹ ਵਾਲਾ। ਇਹਦੀ ਵੀ ਡਿਜ਼ਾਈਨਿੰਗ, ਇਹ ਵੀ ਜਿਹੜਾ ਆਪਣਾ ਪੂਰਾ ਪੀਸ ਬਣਿਆ ਹੋਇਆ ਇਹਦਾ ਸਾਰਾ ਫਰੰਟ ਹੈਂਡ ਵਰਕ ਦਾ ਬਣਿਆ ਹੋਇਆ, ਵਿੱਚ ਪੈਚ ਵਰਕ ਦਿੱਤੇ ਹੋਏ ਨੇ ਗਾਜਰੀ ਜਿਹੇ ਕਲਰ ਦੇ, ਲਾਈਟ ਗਾਜਰੀ ਜਿਹਾ ਕਲਰ ਹੈਗਾ, ਦੇਖ ਸਕਦੇ ਹੋਗੇ ਤੁਸੀਂ। ਸਾਰਾ ਹੈਂਡ ਟੱਚ ਦਿੱਤੀ ਹੋਈ ਆ, ਸਾਰਾ ਫਰੰਟ ਤਿਆਰ ਮਿਲੂਗਾ ਤੁਹਾਨੂੰ ਇਹਦਾ, ਸਾਰਾ ਫਰੰਟ ਤੇ ਵਰਕ ਮਿਲੂਗਾ, ਚੈੱਕ ਕਰ ਸਕਦੇ ਹੋਗੇ। ਆਹ ਵਾਲੀਆਂ ਰਹਿਣ ਵਾਲੀਆਂ ਨੇ ਇਹਦੀਆਂ ਬਾਜੂ, ਇਦਾਂ ਦੇ ਵਰਕ ਮਿਲਣਾਗਾ ਤੁਹਾਨੂੰ ਬਾਟਮ ਤੇ। ਇਹਦੇ ਨਾਲ ਰੱਖਿਆ ਹੋਇਆ ਆਹ ਵਾਲਾ ਦੁਪੱਟਾ ਸੇਮ ਫੈਬਰਿਕ ਦਾ। ਰੇਟ ਹੈਗਾ 1850 ਰਹਿਣ ਵਾਲਾ ਗਾ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਚੈਨਲ ਤੇ ਨਵੇਂ ਆਏ ਹੋ ਤਾਂ ਦੁਬਾਰਾ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਵਰਗੀਆਂ ਹੋਰ ਭੈਣਾਂ ਵੀ ਸੂਟ ਦੇਖ ਸਕਣ ਸੋਹਣੇ ਸੋਹਣੇ ਤੇ ਘਰ ਬੈਠੇ ਸੂਟਾਂ ਦੇ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਮਿਲਦੇ ਹਾਂ ਇੱਕ ਤੁਹਾਨੂੰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਧੰਨਵਾਦ।